मेरा नाम हाँ जी नमस्कार जी मेरा नाम शिखा है हम इधर हरनाम नगर में रेंट पे रहते हैं मेरे हस्बैंड अमेजोन में काम करते हैं हम यहाँ पे वैसे चंडीगढ़ से हैं बट इधर आए हुए हैं अभी शाम के टाइम बच्चे को सैर करा रहे थे तो पीछे से बाइक वाले आए ध्यान हम चले हुए थे अपनी ध्यान से चले हुए थे और पीछे से बस खींच के दो जने बाइक में चेन खींच के ले गए लड़के लड़ थे कैसे थे मोने थे? थे वो उसने मास्क वगैरह कुछ नहीं लगाया हुआ था एक जना बाइक में था और एक आराम से पैदल आया उसने चेन खींची और ईस्ट साइड से बस यहाँ से चले गए सवा साथ, सवा साथ, सवा साथ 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 आप से करने के बच्चा और हम दोनों ही चले थे मंदिर से वापस आ रहे थे मेरा नाम संजना मरवाहा असि हर पहली गली बिच रहते ਮੈਂ ਅੰਦਰ ਬੱਚੀ ਨੂੰ ਪੜਾ ਰਹੀ ਸੀ ਅਚਾਨਕ ਬਾਹਰ ਸੁਣਿਆ ਕਿ ਬਹੁਤ ਤੇ ਕੋਈ ਲੜਕੀ ਨਾ ਚੀਕਾ ਮਾਰੀ ਸੀ ਅਸੀਂ ਸਾਰੇ ਭੱਜ ਕੇ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੱਚਾ ਫੜਿਆ ਹੋਇਆ ਸੀਗਾ ਸਾਲ ਕੁ ਦਾ ਬੱਚਾ ਸੀਗਾ ਤੇ ਦੀਦੀ ਬਹੁਤ ਉੱਚੀ ਉੱਚੀ ਚੀਲਾਰੇ ਸੀ ਅਸੀਂ ਪੁੱਛਿਆ ਵੀ ਕੀ ਹੋ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਫੋਨ ਤੇ ਮੇਰੀ ਚੇਨ ਕੋਈ ਲੈ ਗਿਆ ਖਿੱਚ ਕੇ ਚੇਨ ਉਹਨਾਂ ਦੇ ਕੋਈ ਦੋ ਬੰਦੇ ਬਾਈਕ ਤੇ ਸੀ ਉਹ ਜਾਨੋਂ ਭੱਜ ਚੁੱਕੇ ਸੀ ਜਾਨੋਂ ਮੇਰੇ ਹਸਬੰਦ ਪਿੱਛੇ ਉਹਨਾਂ ਦੇ ਐਕਟਿਵਾ ਤੇ ਜ਼ਰੂਰ ਗਏ ਨੇ ਪਰ ਉਹ ਉਟਾਲਾ ਵਾਲ ਨੂੰ ਚੋਰ ਜਾਨੋਂ ਚਲੇ ਗਏ ਸੀ ਫੋਨ ਰਹਿ ਗਿਆ ਸੀ ਦੀਦੀ ਨੂੰ ਸ਼ੱਕ ਖਬਰਾ ਬਾਰੇ ਲੱਗਾ ਕਿ ਉਹਨਾਂ ਦਾ ਫੋਨ ਵੀ ਚਲਾ ਗਿਆ ਬਟ ਫੋਨ نیچے गिर ਗਿਆ ਸੀਗਾ ਤੇ ਇਹ ਜਾਸਾ ਮਤਲਬ ਅਸੀਂ ਪਹਿਲੀ ਵਾਰ ਇੱਥੇ ਦੇਖਿਆ ਹੈ ਜਦਦੇ ਅਸੀਂ ਹਰਨਾਮਨਗਰ ਸ਼ਿਫਟ ਹੋਏ ਆ ਬਹੁਤ ਹੀ ਮਾੜੀ ਗੱਲ ਆ ਮਤਲਬ ਆਪਣੇ ਸਮਰਾਲੇ ਵਿੱਚ ਇਹ ਜਿਹੇ ਹਾਦਸੇ ਹੋ ਰਹੇ ਨੇ ਮੇਰੇ ਘਰ ਦੇ ਜਸਟ ਬਿਲਕੁਲ ਸਾਹਮਣੇ ਦੀ ਗੱਲ ਆ ਜਦੋਂ ਮਤਲਬ ਚੈਨ ਚੋਰੀ ਹੋਈ ਆ ਤਕਰੀਬਨ 7:30 ਤੋਂ 7:30 ਵਜੇ ਦਾ ਇਹ ਆਪਣਾ ਏਰੀਆ ਮਤਲਬ ਕਹਿ ਸਕਦੇ ਆ ਕਿ ਸੇਫ ਨਹੀਂ ਹੈਗਾ ਜੇ ਅੱਦਾਂ ਆਪਾਂ ਇਕੱਲੇ ਲੇਡੀਜ਼ ਇਸ ਟਾਈਮ ਮੰਦਿਰ ਜਾਣਾ ਵੀ ਸੇਫ ਨਹੀਂ ਹੈਗਾ ਤਾਂ ਮਤਲਬ ਮਾੜੀ ਗੱਲ ਆ ਬਹੁਤ ਹੀ ਮਾੜੀ ਗੱਲ ਆ ਤੁਹਾਨੂੰ ਕੋਲ ਕਾਲ ਆਈ ਸੀ ਲੇਡੀਜ਼ ਸਿਖਾਦੀ ਅੱਛਾ ਜੀ ਵਾਸ਼ੋ ਅਦਿੱਤਿਆ ਉਹ ਕੋਈ ਚੈਨੀ ਬਾਰੇ ਉਹਨੇ ਕੋਈ ਤਲਾਹ ਦਿੱਤੀ ਆ ਸਟੇਟਮੈਂਟ ਲਿਖ ਰਹੇ ਆ ਜੀ ਇਹ ਸਟੇਟਮੈਂਟ ਲੈ ਕੇ ਕੈਮਰੇ ਵੀ ਦੇਖ ਰਹੇ ਆ ਅੱਗੇ ਜੋ ਵੀ ਹੋਇਆ ਅਸੀਂ ਤੁਰੰਤ ਬੰਦੇ ਨੂੰ ਗ੍ਰਿਫਤਾਰ ਕਰ ਲਾਂਗੇ ਜਲਦੀ ਜਲਦੀ ਇਹ ਇੰਨੇ ਬੰਦੇ ਦਾ ਕਾਲ ਤੇ ਸੀ ਇਹ ਦੋ ਮੈਂ ਦੋ ਦੱਸਦੇ ਦੋ ਮੈਂ ਜੀ ਆਪਣੇ ਨੌਜਵਾਨ ਸੀ ਬਾਈਕ ਤੇ ਸੀ ਬਾਈਕ ਤੇ ਜੀ ਸਰ ਇਹਨ ਕੀ ਸੀ ਉਹ ਲੇਡੀ ਠੀਕ ਹੈ ਜੀ ਉਹ ਛੱਡ ਲੇ ਲੇਡੀ ਨਹੀਂ ਨਹੀਂ ਠੀਕ ਠਾਕ ਆ ਸਰ ਠੀਕ ਹੈ ਤੇ ਤੁਸੀਂ ਹੁਣ ਕੀ ਕਾਰਵਾਈ ਕਰ ਰਹੇ ਹੋ ਤੇ ਜੋ ਸਟੇਟਮੈਂਟ ਦੇਣੀ ਹੈ ਉਸ ਤੋਂ ਬਾਅਦ ਤੁਰੰਤ ਕਾਰਵਾਈ ਤਾਂ ਹੋ ਜੇ ਮੇਰਾ ਨਾਮ ਸੰਜਨਾ ਮਰਵਾਹਾ ਅਸੀਂ ਹਰਨਾ ਅਮਨਗਰ ਪਹਿਲੀ ਗਲੀ ਵਿੱਚ ਰਹਿੰਦੇ ਆ ਮੈਂ ਅੰਦਰ ਬੱਚੀ ਨੂੰ ਪੜਹਾ ਰਹੀ ਸੀ ਅਚਾਨਕ ਬਾਹਰ ਸੁਣਿਆ ਕਿ ਬਹੁਤ ਤੇ ਕੋਈ ਲੜਕੀ ਨਾ ਚੀਕਾ ਮਾਰੀ ਸੀ ਅਸੀਂ ਸਾਰੇ ਭੱਜ ਕੇ ਬਾਹਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਬੱਚਾ ਫੜਿਆ ਹੋਇਆ ਸੀਗਾ ਸਾਲ ਕੁ ਦਾ ਬੱਚਾ ਸੀਗਾ ਤੇ ਦੀਦੀ ਬਹੁਤ ਉੱਚੀ ਉੱਚੀ ਚੀਲਾਰੇ ਸੀ ਅਸੀਂ ਪੁੱਛਿਆ ਵੀ ਕੀ ਹੋ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਫੋਨ ਤੇ ਮੇਰੀ ਚੇਨ ਕੋਈ ਲੈ ਗਿਆ ਖਿੱਚ ਕੇ ਚੇਨ ਉਹਨਾਂ ਦੇ ਕੋਈ ਦੋ ਬੰਦੇ ਬਾਈਕ ਤੇ ਸੀ ਉਹ ਜਾਨ ਨੂੰ ਭੱਜ ਚੁੱਕੇ ਸੀ ਜਾਨ ਨੂੰ ਮੇਰੇ ਹਸਬੰਡ ਪਿੱਛੇ ਉਹਨਾਂ ਦੇ ਐਕਟਿਵਾ ਤੇ ਜ਼ਰੂਰ ਗਏ ਨੇ ਪਰ ਉਹ ਉਟਾਲਾ ਵਾਲ ਨੂੰ ਚੋਰ ਜਾਨ ਨੂੰ ਚਲੇ ਗਈ ਸੀ ਫੋਨ ਰਹਿ ਗਿਆ ਸੀ ਦੀਦੀ ਨੂੰ ਸ਼ੱਕ ਖਬਰਾਂ ਬਾਰੇ ਲੱਗਾ ਕਿ ਉਹਨਾਂ ਦਾ ਫੋਨ ਵੀ ਚਲਾ ਗਿਆ ਬਟ ਫੋਨ نیچے गिर ਗਿਆ ਸੀਗਾ ਤੇ ਇਹ ਹਜਾਸਾ ਮਤਲਬ ਅਸੀਂ ਪਹਿਲੀ ਵਾਰ ਇੱਥੇ ਦੇਖਿਆ ਆ ਜਦੋਂ ਅਸੀਂ ਹਰਨਾਮਨਗਰ ਸ਼ਿਫਟ ਹੋਏ ਆ ਬਹੁਤ ਹੀ ਮਾੜੀ ਗੱਲ ਆ ਮਤਲਬ ਆਪਣੇ ਸਮਰਾਲੇ ਵਿੱਚ ਇਹ ਜਿਹੇ ਹਾਦਸੇ ਹੋ ਰਹੇ ਨੇ ਮੇਰੇ ਘਰ ਦੇ ਜਸਟ ਬਿਲਕੁਲ ਸਾਹਮਣੇ ਦੀ ਗੱਲ ਆ ਜਦੋਂ ਮਤਲਬ ਚੈਨ ਚੋਰੀ ਹੋਈ ਆ ਤਕਰੀਬਨ 7:30 ਤੋਂ 7:30 ਵਜੇ ਦਾ ਇਹ ਆਪਣਾ ਏਰੀਆ ਮਤਲਬ ਕਹਿ ਸਕਦੇ ਆ ਕਿ ਸੇਫ ਨਹੀਂ ਹੈਗਾ ਜੇ ਅੱਦਾਂ ਆਪਾਂ ਇਕੱਲੇ ਲੇਡੀਜ਼ ਇਸ ਟਾਈਮ ਮੰਦਿਰ ਜਾਣਾ ਵੀ ਸੇਫ ਨਹੀਂ ਹੈਗਾ ਤਾਂ ਮਤਲਬ ਮਾੜੀ ਗੱਲ ਆ ਬਹੁਤ ਹੀ ਮਾੜੀ ਗੱਲ ਆ ਤੁਹਾਨੂੰ ਕੋਲ ਆਈ ਸੀ ਲੇਡੀਜ਼ ਸਿਕਾਦੀ ਅੱਛਾ ਜੀ ਵਾਸ਼ੋ ਅਦਿੱਤਿਆ ਉਹ ਕੋਈ ਚੈ ਇਸ ਸਟੇਟਮੈਂਟ ਲਿਖ ਕੇ ਕੈਮਰੇ ਵੀ ਦੇਖ ਰਹੇ ਆ ਅੱਗੇ ਜੋ ਵੀ ਹੋਇਆ ਅਸੀਂ ਤੁਰੰਤ ਬੰਦੇ ਨੂੰ ਗ੍ਰਿਫਤਾਰ ਕਰ ਲਾਂਗੇ ਜਲਦੀ ਜਲਦੀ ਇਹ ਇੰਨੇ ਬੰਦੇ ਦਾ ਕੱਲ ਤੇ ਸੀ ਇਹ ਦੋ ਮੈਂ ਦੋ ਦਸਦੇ ਦੋ ਮੈਂ ਜੀ ਆਪਣੇ ਨੌਜਵਾਨ ਸੀ ਬਾਈਕ ਤੇ ਸੀ ਬਾਈਕ ਤੇ ਜੀ ਸਰ ਇਹਨ ਕੀ ਸੀ ਉਹ ਲੇਡੀ ਠੀਕ ਹੈ ਜੀ ਉਹ ਸੱਤ ਲੇਡੀ ਨਹੀਂ ਨਹੀਂ ਠੀਕ ਠਾਕ ਆ ਸਰ ਠੀਕ ਹੈ ਤੇ ਤੁਸੀਂ ਹੁਣ ਕੀ ਕਾਰਵਾਈ ਕਰ ਰਹੇ ਹੋ ਤੇ ਜੋ ਸਟੇਟਮੈਂਟ ਦੇਣੀ ਹੈ ਉਸ ਤੋਂ ਬਾਅਦ ਤੁਰੰਤ ਕਾਰਵਾਈ ਤਾਂ ਹੋ ਜਾਣੀ